ਦੇ ਵਿੱਚੋ ਜਿਹੜੀ ਹੈਗੀ ਕੁਝ ਸ਼ੱਕੀ ਹਾਲਾਤਾਂ ਦੇ ਵਿੱਚ ਸਮਾਪਤ ਤੇ ਉੱਪਰ ਇੱਕ ਡੈੱਡ ਬੋਡੀ ਪਈ ਹੋਈ ਸੀ ਇਹ ਲੜਕੀ ਦਾ ਨਾਮ ਪੰਚਨਪਾਰੀ ਐਲੀਅਸ ਕਮਨਪੌਰ ਕੱਲ ਜਿਹੜੀ ਹੈਗੀ ਡੈੱਡ ਬੋਡੀ ਸੀ ਪਾਰਕਿੰਗ ਵਿੱਚੋਂ ਮਿਲੀ ਕਿਸੇ ਜੀ ਦੀ ਬਹੁਤ ਹੀ ਵਜਾਤੀ ਸੀ ਜਿਵੇਂ ਕੀਤਾ ਸਾਰੇ ਜਿਹੜੇ ਚੌਕਾਂ ਆਪਾਂ ਪਿੱਛੇ ਸ਼ਾਮਲ ਉਹ ਸਾਰੇ ਅੰਗਲਾ ਤੁਸੀਂ ਜਾਂਚ ਕਰਦੇ ਪਿਛਲੀ ਸੀਟ ਦੇ ਉੱਪਰ ਡੈੱਡ ਬੋਡੀ ਪਈ ਸੀ ਅੱਜ ਇਵਨਿੰਗ ਸਾਨੂੰ ਇੱਕ ਕੰਟਰੋਲ ਰੂਮ ਦੇ ਉੱਪਰ ਕਾਲ ਰੀਸੀਵ ਹੋਈ ਸੀਗੀ ਕਿ ਇੱਕ ਗੱਡੀ ਹੈਗੀ ਆ ਪਾਰਕਿੰਗ ਦੇ ਵਿੱਚ ਦੇਸ਼ ਹਸਪੀਟਲ ਦੇ ਵਿੱਚ ਖੜੀ ਆ ਤੇ ਇਥੋਂ ਕਾਫੀ ਸਮੈਲ ਜਿਹੜੀ ਸੀਗੀ ਡਿਟੈਕਟ ਹੋ ਰਹੀ ਸੀਗੀ ਸੋ ਬੇਸਿਕਲੀ ਜਦੋਂ ਅਸੀਂ ਮੌਕੇ ਦੇ ਉੱਪਰ ਆਏ ਤਾਂ ਇਹ ਗੱਡੀ ਜਿਹੜੀ ਹੈਗੀ ਇਹ ਦੇਸ਼ ਹਸਪੀਟਲ ਦੇ ਵਿੱਚ ਪਾਰਕਿੰਗ ਦੇ ਵਿੱਚ ਲੱਗੀ ਹੋਈ ਹੈ ਕੱਲ ਦੀ ਮੋਸਟ ਪ੍ਰੋਬਲਮ ਜਿਹੜੀ ਹੈਗੀ ਗੱਡੀ ਇਹ ਖੜੀ ਸੀਗੀ ਤਾਂ ਜਦੋਂ ਇਹਦੀ ਜਾਂਚ ਕੀਤੀ ਗਈ ਕਿਤੇ ਦੇ ਵਿੱਚ ਇੱਕ ਜਿਹੜੀ ਡੈੱਡ ਬੋਡੀ ਹੈਗੀ ਹੈ ਲੇਡੀ ਦੀ ਹੈਗੀ ਹੈ ਲੋ ਵਿੱਚ ਹੈਗੀ ਹੈ ਸੋ ਮੋਸਟ ਪ੍ਰੋਬਬਲੀ ਜਿਹੜੀ ਹੈਗੀ ਆ ਜਿਹੜਾ ਬੰਦਾ ਜਿਹੜਾ ਹੈਗਾ ਕਿਸੇ ਨੇ ਕਿਸੇ ਵੀ ਬੰਦੇ ਨੇ ਇੱਥੇ ਜਿਹੜੀ ਇਹ ਗੱਡੀ ਛੱਡ ਕੇ ਗਿਆ ਪਾਰਕ ਕਰਕੇ ਗਿਆ ਸੋ ਸਾਡੀ ਟੀਮ ਸੇ ਮੌਕੇ ਤੇ ਪਹੁੰਚੀ ਹੈ ਇਸ ਨੂੰ ਫੋਰੈਂਸਿਕ ਟੀਮ ਨੂੰ ਮੌਕੇ ਤੇ ਬੁਲਾ ਲਈ ਹੈ ਸੋ ਫਰਦਰ ਜਿਹੜੀ ਹੈਗੀ ਹੈ ਫਸਟ ਪ੍ਰੈਰੀਟੀ ਹੈਗੀ ਵੀ ਇਹਦੀ ਲੇਡੀ ਆਇਡੈਂਟੀਫਿਕੇਸ਼ਨ ਕਰਾਈ ਜਾਵੇ ਕਿ ਕੌਣ ਹੈ ਕਿੱਥੋਂ ਦੀ ਰਹਿਣ ਵਾਲੀ ਹੈ ਤੇ ਉਸ ਤੋਂ ਬਾਅਦ ਜਿਹੜੀ ਹੈਗੀ ਹੈ ਜਿਹੜੇ ਇਹਦੀ ਡੱਡਬੜੀ ਇੱਥੇ ਕਿਵੇਂ ਪਹੁੰਚੀ ਕੀ ਰੀਜ਼ਨ ਹੈ ਕਿਸ ਤਰ੍ਹਾਂ ਦੀ ਵਾਰਦਾਤ ਨੂੰ ਜੰਮ ਦਿੱਤਾ ਗਿਆ ਉਹ ਸਾਰੇ ਅੰਗਲਾਂ ਤੋਂ ਜਾਂਚ ਕੀਤੀ ਜਾ ਰਹੀ ਹੈ ਸੋ ਮੋਸਟ ਪ੍ਰੋਬਬਲੀ ਜਲਦੀ ਜਿਹੜੇ ਹੈਗਾ ਇਸ ਕੇਸ ਨੂੰ ਅਸੀਂ ਟ੍ਰੇਸ ਕਰਨ ਦੀ ਕੋਸ਼ਿਸ਼ ਕਰਾਂ ਸਰ ਇਹ ਲੇਡੀ ਦੀ ਉਮਰ ਤਾਂ ਪੁਸ਼ਪਤਾ ਲੱਗਤ ਨਹੀਂ ਇਹ ਮਿਡਲ ਏਜ ਲੇਡੀ ਲੱਗ ਰਹੀ ਹੈ ਜੇ ਬੇਸਿਕਲੀ ਤੇ ਸਮਾਨ ਵਗੈਰਾ ਵੀ ਅਸੀਂ ਰਿਸਿਵ ਕੀਤਾ ਮਿਡਲ ਏਜ ਦੀ ਉਮਰ ਹੈਗੀ ਹੈ ਸੋ ਬਾਕੀ ਜਿਹੜੀ ਹੈਗੀ ਸਾਰੇ ਅੰਗਲਾਂ ਤੋਂ ਸੀਸੀਟੀਵੀ ਫੁਟੇਜ ਜਾਂ ਬਾਕੀ ਸਾਰੇ ਅੰਗਲਾਂ ਦਾ ਜਾਂਚ ਕਰਕੇ ਫਰਦਰ ਕੀ ਹੋਇਆ ਕਿੱਦਾਂ ਇੱਥੇ ਪਹੁੰਚੀ ਕੌਣ ਸੀਗਾ ਇਹ ਸਾਰੇ ਜਿਹੜੇ ਹੈਗੇ ਨੇ ਇਨਵੈਸਟੀਗੇਸ਼ਨ ਦੇ ਵਿੱਚ ਸਾਰੇ ਤੱਤਾਂ ਨੂੰ ਵਿਚਾਰਿਆ ਜਾਵੇਗਾ ਇਸਰੇ ਮਰਡਰ ਲੱਗਦਾ ਹੈ ਜਾਂ ਗੱਡੀ ਚਪੈਟੇ ਦਾ ਸਾਹ ਕੁਟਿਆ ਲੱਗਦਾ ਦੇਖੋ ਦੋਨੋਂ ਚੀਜ਼ਾਂ ਪੋਸਿਬਿਲਿਟੀ ਹੋ ਸਕਦੀ ਹੋ ਸਕਦਾ ਵੀ ਜਿਹੜੀ ਕਿਉਂਕਿ ਮੋਸਟ ਪ੍ਰੋਬਬਲੀ ਜਿਹੜੀ ਹੈਗੀ ਜਿੱਦਾਂ ਦੇ ਪ੍ਰਾਇਮ ਆਫ ਸਾਈ ਹੈਗਾ ਲੱਗਦਾ ਤਾਂ ਇਦਾਂ ਹੀ ਵੀ ਇਹਦੀ ਡੈਥ ਇੱਥੇ ਨਹੀਂ ਹੋਈ ਡੈਥ ਕਿਤੇ ਹੋਰ ਹੋਈ ਹੈ ਜਿਹੜਾ ਬੰਦਾ ਹੈਗਾ ਉਹਨੇ ਇੱਥੇ ਛੱਡ ਕੇ ਗਿਆ ਗੱਡੀ ਦੇ ਵਿੱਚ ਸੋ ਪੋਸਟਮਾਰਟਮ ਰਿਪੋਰਟ ਦੇ ਵਿੱਚ ਕਲੀਅਰ ਹੋ ਜਾਊਗਾ ਕਿ ਮਾਰਡਰ ਹੈ ਤੇ ਬਾਕੀ ਜਿਹੜਾ ਹੈਗਾ ਪ੍ਰਾਇਮ ਆਫ ਸਾਈ ਲੱਗ ਰਿਹਾ ਵੀ ਕੁਝ ਡੈਫੀਨਿਟਲੀ ਸਮਥਿੰਗ ਫਿਸ਼ੀ ਇਜ਼ ਥੇਰ ਸਰ ਇਹ ਗੱਡੀ ਦਾ ਜਿਹੜਾ ਨੰਬਰ ਹੈ ਇਸ ਤੋਂ ਪਤਾ ਲੱਗਿਆ ਵੀ ਗੱਡੀ ਕਿੱਥੋਂ ਦੀ ਹੈ ਇਹ ਗੱਡੀ ਦਾ ਜਿਹੜਾ ਨੰਬਰ ਹੈ ਇਹ ਵੀ ਜਾਲੀ ਪ੍ਰਤੀਤ ਹੁੰ ਬਾਕੀ ਜਿਹੜਾ ਹੈ ਆਰਟੀਓ ਅਫੀਸ ਨਾਲ ਤਾਲਮੇਲ ਕਰਕੇ ਗੱਡੀ ਦੀ ਜਿਹੜੀ ਹੈਗੀ ਇਡੈਂਟੀਫਿਕੇਸ਼ਨ ਕਰਾਈ ਜਾਵੇਗੀ। ਅ ਕੱਲ ਸਾਨੂੰ ਇੱਕ ਕੰਟਰੋਲ ਰੂਮ ਦੇ ਉੱਪਰ ਕਾਲ ਮਸੂਡ ਹੋਈ ਸੀ ਕਿ ਇੱਕ ਗੱਡੀ ਜਿਹੜੀ ਹੈ ਤੇ ਅ ਅਦੇਸ਼ ਹਸਪੀਟਲ ਦੀ ਪਾਰਕਿੰਗ ਦੇ ਵਿੱਚ پارک ਕੀਤੀ ਹੋਈ ਹੈ ਤੇ ਇਹਦੇ ਵਿੱਚੋਂ ਜਿਹੜੀ ਹੈਗੀ ਕੁਝ ਸ਼ੱਕੀ ਹਾਲਾਤਾਂ ਦੇ ਵਿੱਚ ਸਮੈਲ ਆ ਰਹੀ ਹੈ। ਸੋ ਸਾਡੀ ਟੀਮ ਜਦੋਂ ਮੌਕੇ ਦੇ ਉੱਪਰ ਪਹੁੰਚੀ ਤਾਂ ਪੜਤਾਲ ਕਰਨ ਤੇ ਪਾਇਆ ਗਿਆ ਕਿ ਗੱਡੀ ਦੇ ਵਿੱਚ ਪਿਛਲੇ ਸੀਟ ਦੇ ਉੱਪਰ ਇੱਕ ਡੈੱਡ ਬੋਡੀ ਪਈ ਹੋਈ ਸੀਗੀ ਜੋ ਕਿ ਇੱਕ ਲੇਡੀ ਦੀ ਸੀਗੀ। ਫਸਟ ਜਿਹੜੀ ਸੀਗੀ ਲੜਕੀ ਜਿਹੜੀ ਮਿਸ਼ਾਨ ਨਹੀਂ ਹੋ ਸਕੀ ਸੀ ਫਟਬਾਦ ਦੇ ਵਿੱਚ ਸਾਡੇ ਵੱਲੋਂ ਪੁਲਸ ਹੋਲੇ ਜਦੋਂ ਮੌਕੇ ਦੇ ਉੱਪਰ ਪੜਤਾਲ ਕੀਤੀ ਗਈ ਗੱਡੀ ਦੇ ਨੰਬਰ ਤੇ ਹੋਰ ਜਿਹੜੇ ਐਂਗਲਸ ਤੋਂ ਜਾਂਚ ਕਰਨ ਤੋਂ ਇਹ ਪਾਇਆ ਗਿਆ ਕਿ ਲੜਕੀ ਦਾ ਨਾਮ ਕੰਚਨ ਕੁਮਾਰੀ ਏਲੀਅਸ ਕਮਨਪੌਰ ਪਤਰੀ ਬਰਸਾਤੀ ਲਾਲ ਇਹ ਲਸ਼ਮਨ ਕਲੋਨੀ ਲੁਧਿਆਣਾ ਦੀ ਰਹਿਣ ਵਾਲੀ ਹੈ ਇਹਦੀ ਏਜ ਕਰੀਬ 30 ਸਾਲ ਦੇ ਕਰੀਬ ਹੈ ਇਹ ਮਿਤੀ 9 ਤਰੀਕ ਨੂੰ ਆਪਣੇ ਘਰ ਦੇ ਵਿੱਚੋਂ ਆਪਣੀ ਮਾਤਾ ਨੂੰ ਇਹ ਕਹਿ ਕੇ ਆਈ ਸੀ ਕਿ ਅਥੰਡੇ ਦੇ ਵਿੱਚ ਕਿਸੇ ਪ੍ਰੋਮੋਸ਼ਨ ਇਵੈਂਟ ਵਾਸਤੇ ਜਾ ਰਹੀ ਹੈ ਤੇ ਉਸ ਤੋਂ ਬਾਅਦ ਜਿਹੜੀ ਹੈਗੀ ਉਹਨਾਂ ਦੀ ਇਤਨਾ ਰابطਾ ਨਹੀਂ ਹੋਇਆ ਤੇ ਕੱਲ ਜਿਹੜੀ ਹੈਗੀ ਡੈੱਡ ਬੋਡੀ ਜਿਹੜੀ ਪਾਰਕਿੰਗ ਦੇ ਵਿੱਚੋਂ ਮਿਲੀ ਸੀ ਸੁਪਰੀ ਲਿਮਿਟ ਜਿਹੜੀ ਹਾਲਾਤਾਂ ਤੋਂ ਇਹੀ ਲੱਗ ਰਿਹਾ ਕਿ ਜਿਹੜੇ ਹੈਗੇ ਕਿਸੇ ਅਮਸ਼ਾਤੇ ਵਿਅਕਤੀ ਨੇ ਜਿਹੜਾ ਹੈਗਾ ਇਹਦਾ ਮਰਡਰ ਕਰਕੇ ਇਹ ਗੱਡੀ ਜਿਹੜੀ ਹੈਗੀ ਇੱਥੇ ਪਾਰਕ ਕਰਕੇ লাশ ਹਟਾ ਕਰਕੇ ਦੇ ਸ਼ੌਫਟੋ ਦੀ ਪਾਰਕਿੰਗ ਦੇ ਵਿੱਚ ਹੀ ਗੱਡੀ ਦਾ ਪਾਰਕ ਕਰਕੇ ਭੱਜ ਗਏ ਗੱਡੀ ਜਿਹੜੀ ਜਿਹੜੀ ਹੁਣ ਥੋੜੇ ਬੁਝਾਏ ਕਰਦੇ ਇਹ ਜਿਹੜੀ ਹੈਗੀ ਸਾਡੀ ਟੀਮਸ ਵੱਲੋਂ ਇਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਸੰਪਰਕ ਕੀਤਾ ਗਿਆ ਇਹਦੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਉੱਪਰ ਜਿਹੜੀ ਇਕ ਪੁਤਸੂਲ ਕਾਰਵਾਈ ਕੀਤੀ ਜਾਊਗੀ ਸੋ ਫਰਦਰ ਜਿਹੜੀ ਹੈਗੀ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਕਲੀਅਰ ਕਰ ਰਹਾ ਹੈ ਕਿ ਜਿਹੜੇ ਕੌਣ ਹੁੰਦਾ ਸੀ ਕਿ ਜਿਹੜੇ ਨੂੰ ਪਾਰ ਕਰਕੇ ਗਿਆ ਕਿਸ ਦੀ ਜਿਹਦੀ ਮੌਤ ਦੀ ਵਜ੍ਹਾ ਕੀ ਸੀ ਕਿਵੇਂ ਕੀਤਾ ਸਾਰੇ ਜਿਹੜੇ ਕੌਣ ਕੌਣ ਪਿੱਛੇ ਸ਼ਾਮਲ ਨੇ ਉਹ ਸਾਰੇ ਅੰਗਲਨ ਤੁਸੀਂ ਜਾਂਚ ਕਰ ਰਹੇ ਹਾਂ ਬਿਲਕੁਲ ਸੋਸ਼ਲ ਮੀਡੀਆ ਦੇ ਆਹ ਦੇਖੋ ਉਸ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ ਸਰ ਜੇ ਆਪਾਂ ਕਹਿੰਦੇ ਕਿ ਇਹਦਾ ਇੱਕ ਪੀਸ ਪ੍ਰੈਸਟਿਡਿਓ ਆ ਤਾਂ ਕੰਟੀਨਿਊ ਦੇਖੋ ਫਿਲਹਾਲ ਜਿਹੜੀ ਇਨਵੈਸਟੀਗੇਸ਼ਨ ਪ੍ਰੀਲੀਮਿਟਰੀ ਸਟੇਜ ਤੇ ਹੈ ਅਸੀਂ ਇਹਦੇ ਪਰਿਵਾਰਕ ਨਾਮ ਨਾਲ ਸਟਾਕ ਕੀਤਾ ਹੈ ਉਹਨਾਂ ਦੇ ਆਉਣ ਦੇ ਉੱਪਰ ਉਹਨਾਂ ਦੀ ਕੁਸ਼ਤਤਾਰ ਕੀਤੀ ਜਾਊਗੀ ਕਿਸ ਤਰ੍ਹਾਂ ਦੀ ਚੀਜ਼ ਹੋ ਸਕਦੀ ਹੈ ਤਾਂ ਉਹ ਉਸ ਮੁਤਾਬਕ ਜਿਹੜੀ ਹੈਗੀ ਹੈ ਤਫ਼तीश ਕੀਤੀ ਜਾਊਗੀ ਸਰ ਮਰਡਰ ਸੀ ਮਟਰ ਦੀ ਗੱਲ ਹੈ ਇਹ ਮਟਰ ਕਿਸ ਤਰ੍ਹਾਂ ਦੇ ਹਾਲਾਤ ਸੀਗੇ ਬੋਡੀ ਦੇ ਕੋਈ ਮੈਂ ਨਸ਼ਾ ਆਪਣਾ ਕੋਈ ਨਿਸ਼ਾਨ ਨਹੀਂ ਫਿਲਹਾਲ ਨਸ਼ੇ ਵਾਲੀ ਜਿਹੜੀ ਗੱਲ ਸਾਹਮਣੇ ਨਹੀਂ ਆਈ ਕਿਉਂਕਿ ਜਿਹੜੀ ਡੈੱਡ ਬੋਡੀ ਉਹਦੇ ਮਿਲਣ ਜਿਹੜੀ ਗੱਡੀ ਕੰਪੋਸਟ ਕੰਡੀਸ਼ਨ ਦੇ ਵਿੱਚ ਸੀਗੀ ਸੋ ਮੋਸਟ ਪ੍ਰੋਬਬਲੀ ਜਿਹੜੀ ਇਦਾਂ ਦੀ ਕੰਡੀਸ਼ਨ ਦੇ ਵਿੱਚ ਡੈੱਡ ਬੋਡੀਜ਼ ਮਿਲਦੀਆਂ ਨੇ ਮੋਸਟਲੀ ਮਰਡਰਸ ਹੁੰਦੇ ਐ ਕਿਉਂਕਿ ਪਿਛਲੀ ਸੀਟ ਦੇ ਉੱਪਰ ਡ ਤੇ ਕੋਈ ਬੰਦਾ ਜਿਹੜਾ ਹੈਗਾ ਡੈਫੀਨਿਟਲੀ ਗੱਡੀ ਨੂੰ ਇੱਥੇ ਪਾਰਕ ਕਰਕੇ ਵੀ ਗਿਆ ਜਿਹੜਾ ਜਦੋਂ ਡੈੱਡ ਬੋਡੀ ਗੱਡੀ ਦੀ ਵਿੱਚ ਸੀ ਕਿ ਤੋ ਚੱਕ ਕੇ ਵੀ ਲੈ ਕੇ ਆਇਆ ਜਿਹੜੀ ਗੱਡੀ ਸੀਗੀ ਉਹ ਕਿਸੇ ਨਾਂ ਦੇ ਸਕਦੇ ਗੱਡੀ ਜਿਹੜੀ ਹੈਗੀ ਇਹਦੇ ਪ੍ਰੋਡਕਟ ਨੰਬਰ ਤੇ ਇਹਦੇ ਲੜਕੀ ਦੇ ਨਾਮ ਤੋਂ ਸੀ ਸੀਸੀਟੀਵੀ ਵੀ ਸਭ ਰਹੇ ਬੀਜਰ ਗੱਡੀ ਆਈ ਰਹਾ ਸੀ ਦੇਖੋ ਸਾਰੇ ਅੰਗਲਾ ਦੇ ਜਾਂਚ ਕਰ ਰਹੇ ਹਨ ਹਾਲ ਜਿਹੜੀ ਫਰੀਦਬੰਦੀ ਸਟੇਪਰ ਜਿਹੜੇ ਮੌਤ ਦੀ ਵਜ੍ਹਾ ਕੀ ਸੀ ਕਿਸ ਨੇ ਕੀਤਾ ਕਿਉਂ ਕੀਤਾ ਕਿਵੇਂ ਕੀਤਾ ਇਹ ਸਾਰੇ ਅੰਗਲਾ ਦੇ ਸੀ ਜਾਂਚ ਕਰ ਰਹੇ ਹਨ ਤਫਤੀਸ਼ ਮੁਕੰਮਲ ਹੋਣ ਤੋਂ ਬਾਅਦ ਇੱਕ ਮੁਕੰਮਲ ਰਿਪੋਰਟ ਆਪਣੀ ਨਾਲ ਸਭ ਕੀਤੀ ਜਾਵੇ